ਮਹਿਮਾਨ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਲੋਕਲ ਬੋਡੀ ਮਿਨਿਸਟਰ ਡਾਕਟਰ ਰਵਜੋਤ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਫਰਿਆਦ ਨੂੰ ਸੁਣਿਆ ਅੱਜ ਤੋਂ ਸਾਲ ਪਹਿਲਾਂ ਮੈਂ ਮੁੱਖ ਮੰਤਰੀ ਸਾਹਿਬ ਨਾਲ ਜਾ ਕੇ ਰਿਕੁਐਸਟ ਕੀਤੀ ਸੀ ਕਿ ਸਾਡਾ ਸ਼ਹਿਰ ਬਹੁਤ ਵੱਡਾ ਹੋ ਗਿਆ ਸਾਡੇ ਕੋਲ ਸੀਵਰੇ ਸਾਫ ਕਰਨ ਦੀ ਇੱਕੋ ਹੀ ਗੱਡੀ ਆ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਦੇ ਅੱਜ 2 ਕਰੋੜ ਦੇ ਕਰੀਬ ਗੱਡੀਆਂ ਦੇ ਦਿੱਤੀਆਂ ਹਜੇ 5-6 ਗੱਡੀਆਂ ਆਣੀਆਂ ਹੋ ਰਹੀਆਂ ਹਾਂ ਜਿਹੜੀਆਂ ਕਿ ਤਿਆਰ ਨਹੀਂ ਸੀ ਹੋਈਆਂ ਕਿਉਂਕਿ ਮੈਂ ਤਾਂ ਇਹ ਜਲਦੀ ਕਰ ਲਈ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਸੀਵਰੇਜ ਦਾ ਕੰਮ ਰੁਕਿਆ ਆ ਉਹਨੂੰ ਪੂਰਾ ਕਰ ਸਕੀ ਆ ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੈਂ ਬਾਕੀ ਸਰਕਾਰਾਂ ਦੀ ਤਰ੍ਹਾਂ ਨਹੀਂ ਜਦੋਂ-ਜਦੋਂ ਵੀ ਲੋਡ ਪਈ ਆ ਨਗਰ ਕੌਂਸਲ ਨੂੰ ਸਰਕਾਰ ਵੱਲੋਂ ਪੂਰੀ ਸਹਾਇਤਾ ਕਰਾ ਕੇ ਦਿੱਤੀ ਆ ਔਰ ਅਜੇ ਇੱਕ ਵੱਡੀ ਗੱਲ ਆ ਕਿ 2 ਕਰੋੜ ਦੀ ਮਸ਼ੀਨਰੀ ਜਿਹੜੀ ਅੱਜ ਆਪਾਂ ਲੋਕਾਂ ਨੂੰ ਸਮਰਪਿਤ ਕੀਤੀ ਆ ਮੈਂ ਧੰਨਵਾਦ ਕਰਦਾ ਆ ਆਪਣੀ ਨਗਰ ਕੌਂਸਲ ਦੀ ਪ੍ਰਧਾਨ ਬੀਬੀ ਬਲਵਿੰਦਰ ਕੌਰ ਜੀ ਦਾ ਸਮੂਹ ਕੌਂਸਲਰਾਂ ਦਾ ਤਾਂ ਕਿ ਅਸੀਂ ਜਿਹੜੇ ਸ਼ਹਿਰ ਦੀ ਸਪਾਈ ਹੈ ਮੈਂ ਇਹਨਾਂ ਨੂੰ ਹੁਣ ਬੇਨਤੀ ਕੀਤੀ ਹੈ ਕਿ ਦਿਨ ਰਾਤ ਇੱਕ ਕਰਕੇ ਆਪਾਂ ਜਿਹੜਾ ਸ਼ਹਿਰ ਆ ਸੀਬ੍ਰੇਜ ਦੇ ਪੱਕੋ ਸਾਫ ਕਰਨਾ ਹੈ ਅਜਾ ਵੱਡੀ ਗੱਲ ਇਹ ਹੈ ਕਿ ਇਹ ਮਸ਼ੀਨਾਂ ਤਾਂ ਆ ਗਈਆਂ ਕਈ ਵਾਰੀ ਸੁਣਨ ਚ ਮਿਲਦਾ ਕਿ ਜਿਹੜੇ ਸਫਾਈ ਸੇਵਕ ਨੇ ਸਫਾਈ ਮੁਲਾਜ਼ਮ ਨੇ ਉਹਦਾ ਵੀ ਪੂਰਾ ਇੰਤਜ਼ਾਮ ਕੀਤਾ ਜੀ ਇੱਕ ਹਫਤਾ ਪੂਰਾ ਆਪਾਂ ਟ੍ਰੇਨਿੰਗ ਦਿਵਾਵਾਂਗੇ ਪੁਰਾਣੇ ਜਿਹੜੇ ਮੁੰਡੇ ਐਕਸਪਰਟ ਆ ਉਹਨਾਂ ਕੋ ਟ੍ਰੇਨਿੰਗ ਦਿਵਾ ਕੇ ਹਫਤੇ ਬਾਅਦ ਅੱਜ ਇੱਕ ਜਗ੍ਹਾ ਤੇ ਸਾਰੇ ਕੰਮ ਕਰੂਗੇ ਕਿਉਂਕਿ ਉੱਥੇ ਹੀ ਕੰਮ ਸਿੱਖੂਗੇ ਉਸ ਤੋਂ ਬਾਅਦ ਜਦੋਂ ਵੀ ਲੋਡ ਪਊਗੀ ਲਾਜਮ ਵੀ ਰੱਖਾਂਗੇ ਹੋਰ ਵੀ ਕੰਮ ਕਰਾਂਗੇ ਜੀ ਕੋਈ ਇਸ ਤਰ੍ਹਾਂ ਦਾ ਜਦੋਂ ਇਹਨਾਂ ਪੂਰੇ ਟ੍ਰੇਡ ਹੋ ਜੋਗੇ ਤਿੰਨ ਗੱਡੀਆਂ ਤਿੰਨ ਜ਼ੋਨਾਂ 'ਚ ਵੰਡ ਹੋ ਜੂਗੀਆਂ ਸ਼ਹਿਰ ਤਿੰਨ ਜ਼ੋਨਾਂ 'ਚ ਵੰਡ ਕੇ ਉਹ ਅਲੱਗ-ਅਲੱਗ ਆਪਣੇ-ਆਪਣੇ ਜ਼ੋਨ ਦੇ ਜਵਾਬਦੇਹ ਹੋਊਗੇ ਕਿ ਕਿਉਂ ਨਹੀਂ ਹੋਈ ਕੰਪਲੇਂਟਾਂ ਘਟ ਜੂਗੀਆਂ ਸੀਓਡੀਐਸ ਤੋਂ ਇਲਾਵਾ ਹੋਰ ਕਿਹੜੀ-ਕਿਹੜੀ ਹੈਂ ਜੀ ਸੀਓਡੀਐਸ ਤੋਂ ਇਲਾਵਾ ਸਾਰੀਆਂ ਸੀਓਡੀਐਸ ਨਾਲ ਰਿਲੇਟਡ ਆ ਜੀ ਆਹ ਖੜੀਆਂ ਜਿਹੜੀਆਂ ਛੋਟੀਆਂ ਮੱल्ल्याਾਂ 'ਚ ਜਾਣੀਆਂ ਆ ਗੱਡੀ-ਗੱਡੀ ਆ ਜਿਹੜੀ ਸਰੀਆ ਹੱਥ ਨਾਲ ਮਾਰਦੇ ਸੀ ਇਹ ਗਲੀ ਦੇ ਵਿੱਚ ਲਾ ਦੇਣੀਆਂ ਸਟਾਰਟ ਕਰ ਦੇਣੀਆਂ ਹੱਥਾਂ ਵਾਲਾ ਕੰਮ ਕੋਈ ਨਹੀਂ ਜ਼ੋਰ ਵਾਲਾ ਜਨਰੇਟਰ ਦੇ ਨਾਲ ਹੀ ਸੀਵਰੇਜ ਸਾਫ਼ ਹੋਊਗਾ ਛੋਟਾ ਔਰ ਜਿਹੜਾ ਗਾਰ ਨਿਕਲਣ ਵਾਲਾ ਵੱਡਾ ਮਸਲਾ ਸੀ ਮਲਾਜਮ ਸਾਡੇ ਵਿੱਚ ਵੱਢਦੇ ਸੀ ਕੈਮਰਾ ਵੀ ਇੱਕ ਆਇਆ ਜੀ ਜਿਹੜਾ ਕਿ ਕੈਮਰਾ ਵਿੱਚ ਪਾ ਕੇ ਦੱਸ ਸਕਦਾ ਕਿ ਐਸ ਪੁਆਇੰਟ ਦੇ ਬਲਾਕਾ ਉੱਥੋਂ ਹੀ ਜਾ ਕੇ ਖੋਲ ਲਿਆ ਕਰੂ ਠੀਕ ਕੀ ਕਹਿਣਾ ਚਾਹੂਗਾ ਸਭ ਤੋਂ ਪਹਿਲਾਂ ਮੈਂ ਸਰਦਾਰ ਪਵਨ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਲੋਕਲ ਬੋਡੀ ਦੇ ਮੰਤਰੀ ਸਰ ਰਵਜੋਤ ਸਿੰਘ ਜੀ ਦਾ ਤੇ ਹਲਕਾ ਇੰਚਾਰਜ ਨਵਸ਼ਹਿਰ ਲਲਿਤ ਮੋਨ ਪਾਟਕ ਜੀ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਸਾਨੂੰ ਇਹ ਮਸ਼ੀਨਰੀ ਮਿਲੀ ਹੈ ਤੇ ਇਸ ਦੇ ਨਾਲ ਜਿਹੜੇ ਸਾਡੇ ਸ਼ਹਿਰ ਵਿੱਚ ਸੀਵਰੇਜ ਦੀ ਬਲੌਕੇਜ ਦੀ ਪ੍ਰੋਬਲਮ ਹੈ ਉਹਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ ਤੇ ਮੈਂ ਆਉਣ ਵਾਲੇ ਸਮੇਂ ਵਿੱਚ ਸੀਵਰੇਜ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ। ਨਗਰ ਅੱਜ ਨਗਰ ਕੌਂਸਲ ਨਮਾਸ਼ਾਹਬੋਂ ਵੱਲੋਂ ਪੰਜਾਬ ਸਰਕਾਰ ਵੱਲੋਂ ਜਿਹੜੀ ਗੱਡੀਆਂ ਤਿੰਨ ਮੁਹੱਈਆ ਕਰਕੇ ਛੋਟੀਆਂ ਗੱਡੀਆਂ ਵੀ ਮੁਹੱਈਆ ਕੀਤੀਆਂ ਇੱਕ ਬਹੁਤ ਸਲਾਗਾ ਜੋ ਕਰਨਾ ਸਰਕਾਰ ਦਾ ਇਹ ਇਹ ਤੋਂ ਸਾਫ ਜਾਰ ਹੁੰਦਾ ਵੀ ਆਪਾਂ ਸ਼ਹਿਰ ਦੇ ਵਿਕਾਸ ਲਈ ਸ਼ਹਿਰ ਦੇ ਜੇ ਲੰਬਰ ਖਮਰ ਰੁਕਿਆ ਸੀਵਰ ਉਹਨੂੰ ਸਾਫ ਕਰਨ ਦੇ ਵਿੱਚ ਇਹ ਦੰਗੀਆਂ ਬੜਮੁੱਲਾ ਜੋੜਦਾਂ ਬਣ ਗਈਆਂ ਜਿਵੇਂ ਕਿ ਸ਼ਹਿਰ ਦੇ ਬਹੁਤ ਸ਼ਹਿਰ ਦੀਆਂ ਕੰਪਲੇਂਟਾਂ ਹੀ ਆ ਰਹੀਆਂ ਸੀਗੀਆਂ ਚਾਚ ਕਲੋਨੀ ਸਾਡਾ ਨਵੇਂ ਸ਼ਹਿਰ ਤੇ ਬੜੀ ਇੱਕ ਸਮੱਸਿਆ ਦਾ ਘਰ ਦੀ ਨਵੀਂ ਬਾਦੀ ਦਾ ਇਮਾਰਾਵਾਸੀ ਦਾ ਇਹ ਵੀ ਸਾਡੇ ਸੰਦਰਭ ਜੀ ਆਖ ਮਿਲੂਗੀ ਤੇ ਮੈਂ ਹਲਕਾ ਇੰਚਾਰਜ ਗੁਰਵਿੰਦਰ ਕਪੂਰ ਪ੍ਰਧਾਨ ਜੀ ਦਾ ਸਮੁੱਚੇ ਕੌਂਸਲ ਦਾ ਇਹ ਧੰਨਵਾਦੀਆਂ ਜਿਨ੍ਹਾਂ ਨੇ ਅੱਜ ਸੋਣਾ ਮਹਿਮਦਤ ਘਟਨ ਕਰਕੇ ਗੱਡੀਆਂ ਰਵਾਨਾ ਕੀਤਾ ਇਹਨਾਂ ਕੋਈ ਸ਼ਹਿਰੀਆਂ ਨੂੰ ਵਿਸ਼ਵਾਸ ਆਉਂਦਾ ਵੀ ਨਗਰ ਕੌਂਸਲ ਨਵਾਂ ਚਾਰ ਬਿਲਕੁਲ ਪਾਤਾ ਚੀਨਾ ਕੰਮ ਕਰੂੰਗੀ ਤੇ ਸਾਰੇ ਸ਼ਹਿਰ ਦਾ ਭਲਾ ਕਰੂੰਗੀ ਵਿਕਾਸ ਵਧਿਆ ਕਰੂੰਗੀ ਜੈ ਹਿੰਦ ਜੈ ਤੇ ਮੈਂ ਇਹ ਪੱਤਰਕਾਰ ਭਾਈਚਾਰੇ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲੇ ਜਿਹੜੇ ਇੱਥੇ ਆਏ ਸਾਰੇ ਮੇਰੇ ਪਤਵੱਤੇ ਸੱਜਣਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਪੰਜਾਬ ਸਰਕਾਰ ਦਾ ਸਾਡੇ ਹਲਕਾ ਇੰਚਾਰਜ ਸ਼੍ਰੀ ਲਲਿਤ ਮਾਉਨ ਪਾਠਕ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮਿਊਨਿਸਪਲ ਕਮੇਟੀ ਨਵਾਂ ਸ਼ਹਿਰ ਨੂੰ ਲਗਭਗ 1.5 ਤੋਂ ਲੈ ਕੇ 2 ਕਰੋੜ ਦੇ ਕੀਮਤ ਦੀ ਜਿਹੜੀ ਆ ਮਸ਼ੀਨਰੀ ਦਿੱਤੀ ਆ ਕਿਉਂਕਿ ਸ਼ਹਿਰ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀ ਜਿਹੜੀਆਂ ਵੱਡੀਆਂ ਡੂੰਘੀਆਂ ਹਾਉਦੀਆਂ ਜਿਹੜੀਆਂ 30 30 ਫੋਟ 35 ਪੈਂਦੀ ਫੋਟ ਡੂੰਗੀਆਂ ਲਗਭਗ 30 35 ਸਾਲ ਦਾ ਜਾਦਾ ਸੀਵਰੇਜ ਨਮਾ ਪਿਆ ਆ ਵੱਡੀਆਂ ਲਾਈਨਾਂ ਪਈਆਂ ਆ ਉਦੋਂ ਦੀ ਉਹਦੇ ਤੱਕ ਕਦੇ ਸਫਾਈ ਨਹੀਂ ਹੋਈ ਇਹ ਗ੍ਰੈਬ ਵਕਟ ਮਸ਼ੀਨਸ ਉਹਨਾਂ ਨੇ ਸਰਕਾਰ ਨੇ ਦਿੱਤੀਆਂ ਆ ਆਉਣ ਵਾਲੇ ਸਮੇਂ 'ਚ ਉਹਨਾਂ ਸਾਰਿਆਂ ਦੀ ਸਫਾਈ ਕਰਾਈ ਜਾਊਗੀ ਮੈਂ ਬਲਵਿੰਦਰ ਕੌਰ ਸਾਡੀ ਨਗਰ ਕਾਉਂਸਲ ਦੇ ਪ੍ਰਧਾਨ ਬਣੇ ਆ ਇਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਕਿ ਤੁਹਾਡੇ ਸਮੇਂ ਦੇ ਵਿੱਚ ਇੱਦਾਂ ਵੱਡਾ ਕੰਮ ਜਿਹੜਾ ਹੋਣਾ ਜਾ ਰਿਹਾ ਕਿ ਨਵੇਂ ਸ਼ਹਿਰ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਆ ਉਹ ਜਲਦੀ ਹੱਲ ਹੋਣ ਜਾ ਰਹੀ ਆ ਸਕਈ ਵੀ ਨਹੀਂ ਐਤਾ ਹੁੰਦਾ ਨਾ ਕਿ ਜਿਵੇਂ ਜਿਹੀ ਮਸ਼ੀਨਾਂ ਤਾਂ ਆ ਗਈਆਂ ਤੇ ਮੁਲਾਜ਼ਮ ਨਹੀਂ ਅਵੇਲੇਬਲ ਹੁੰਦੇ ਤੇ ਨਵੇਂ ਮੁਲਾਜ਼ਮ ਭਰਤੀ ਵੀ ਕੀਤੇ ਜਾਣਗੇ ਜਾਂ ਕਿਦਾਂ ਉਹ ਸਾਰਾ ਪ੍ਰਬੰਧ ਲਗਭਗ ਜਿਹੜਾ ਆ ਉਹ ਜਿਹੜੇ ਜਿੱਦਾਂ ਬੱਲੂ ਪ੍ਰਧਾਨ ਜੀ ਨੇ ਦੱਸਿਆ ਕਿ ਆਇਡੈਂਟੀਫਾਈ ਕਰ ਲਏ ਆ ਮੁਲਾਜ਼ਮ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਸੀਵਰੇਜ ਦੇ ਕੰਮ ਲਈ ਜਿਹੜਾ ਉਹ ਤਾਰ ਦਿੱਤਾ ਜਾਊਗਾ ਅੱਜ ਤੋਂ ਹੀ ਕੰਮ ਸ਼ੁਰੂ ਆ